ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਆਸਾ ਦੀ ਵਾਰ ਦੀ 15ਵੀਂ ਪੌੜੀ ਦਾ ਜੋ ਪਹਿਲਾ ਸ਼ਲੋਕ ਹੈ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ, ਉਹਦੀ ਆਪਾਂ ਵਿਚਾਰ ਕਰਨੀ ਹੈ। ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਚੌਕੜ ਮੂਲ ਅਣਾਇਆਂ ਬਹਿ ਚੌਕੇ ਪਾਇਆ, ਸਿੱਖਾਂ ਕੰਨ ਚੜ੍ਹਾਈਆਂ ਗੁਰੂ ਬ੍ਰਾਹਮਣ ਥਿਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਸ਼ਲੋਕ ਰਾਹੀਂ ਸਾਨੂੰ ਗਿਆਨ ਦਿੱਤਾ ਹੈ, ਸਾਨੂੰ ਉਪਦੇਸ਼ ਕੀਤਾ ਹੈ ਕਿ ਜੇ ਆਪਾਂ ਕਿਸੇ ਵੀ ਧਰਮ ਦੇ ਧਾਰਨੀ ਹੈ ਤੇ ਸਾਡੇ ਵਿੱਚ ਆਹ ਗੁਣ ਹੋਣੇ ਚਾਹੀਦੇ ਹੈ, ਤਾਂ ਅਸੀਂ ਵੀ ਧਰਮੀ ਹਾਂ। ਕਿਉਂ ਅਸੀਂ ਸਾਰੇ ਕਹਿੰਦੇ ਤੇ ਹੈ ਅਸੀਂ ਧਰਮੀ ਹਾਂ। ਕੋਈ ਕਹਿੰਦਾ ਮੈਂ ਜੈਨੀ ਹਾਂ, ਕੋਈ ਕਹਿੰਦਾ ਬੋਧੀ ਹਾਂ, ਕੋਈ ਕਹਿੰਦਾ ਕ੍ਰਿਸਚਨ ਹੈ, ਕੋਈ ਕਹਿੰਦਾ ਮੈਂ ਮੁਸਲਮਾਨ ਹੈ, ਕੋਈ ਕਹਿੰਦਾ ਮੈਂ ਹਿੰਦੂ ਹਾਂ, ਕੋਈ ਕਹਿੰਦਾ ਮੈਂ ਸਿੱਖ ਹਾਂ। ਪਰ ਇਹਨਾਂ ਸਾਰਿਆਂ ਦੇ ਵਿੱਚ ਜੇ ਆਪਾਂ ਕਿਸੇ ਧਰਮ ਨੂੰ ਮੰਨਦੇ ਹਾਂ ਤੇ ਸਾਡੇ 'ਚ ਆਹ ਗੁਣ ਜਿਹੜੇ ਆ, ਜਿਹੜੇ ਇਨਸਾਨੀਅਤ ਵਾਲੇ ਗੁਣ ਨੇ, ਜਿਹੜੇ ਅਧਿਆਤਮਿਕ ਪੱਖ ਤੋਂ ਗੁਣ ਬਹੁਤ ਜ਼ਰੂਰੀ ਨੇ, ਉਹਨਾਂ ਬਾਰੇ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਕੀਤਾ ਹੈ ਵੀ ਜੇ ਬੰਦਾ ਇਹਨਾਂ ਗੁਣਾਂ ਦਾ ਧਾਰਨੀ ਹੈ ਤੇ ਫਿਰ ਉਹ ਅਸਲੀ ਧਰਮੀ ਹੈ, ਨਹੀਂ ਤੇ ਫਿਰ ਕੀ ਹੈ, ਵਿਖਾਵਾ ਹੈ, ਭੇਖ ਜਿਹੜਾ ਵਿਖਾਵਾ ਹੈ। ਜਿੱਦਾਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੁਖਮਨੀ ਸਾਹਿਬ ਵਿੱਚ ਵੀ ਉਪਦੇਸ਼ ਕੀਤਾ ਵੀ ਮਨੁੱਖਾ ਜਨਮ ਮਿਲ ਗਿਆ, ਪਰ ਅਸੀਂ ਕੰਮ ਸਾਡੇ ਪਸ਼ੂਆਂ ਵਾਲੇ ਨੇ। ਉਹ ਕੰਮ ਪਸ਼ੂਆਂ ਵਾਲੇ ਕੀ ਨੇ? ਵੀ ਅਸੀਂ ਰੋਜ਼ ਵਿਖਾਵਾ ਕਰਦੇ ਹਾਂ, ਹਰ ਗੱਲ 'ਚ ਵਿਖਾਵਾ। ਜੇ ਅਸਲੀਅਤ ਨਹੀਂ ਹੈਗੀ ਪਰ ਵਿਖਾਵਾ ਜ਼ਰੂਰ ਕਰਨਾ। ਜਿਵੇਂ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਤੇ ਲੋਕ ਦਿਖਾਵਾ ਰੋਜ਼ ਕਰ ਰਹੇ। ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਦ ਨਹੀਂ ਕਰੇ ਛਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸਵਾਨ। ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਥਾਹ। ਕਹਿੰਦੇ ਜਦੋਂ ਸਾਰਾ ਵਿਖਾਵਾ ਹੀ ਹੈ ਤੇ ਸਾਰੇ ਪੱਥਰ ਬਣ ਰਹੇ ਆਪਾਂ, ਤੇ ਫਿਰ ਭਵ ਸਾਗਰ ਨੂੰ ਪਾਰ ਆਪਾਂ ਕਿਵੇਂ ਕਰ ਸਕਦੇ ਹਾਂ? ਕਿਉਂ ਜਿਹੜਾ ਸਾਡਾ ਮਨੁੱਖਾ ਜਨਮ ਦਾ ਮਨੋਰਥ ਹੈ, ਉਹ ਹੈਗਾ ਪਰਮਾਤਮਾ ਨੂੰ ਮਿਲਣ ਦਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੇ ਤੇਰੀ ਬਰੀਆ। ਤੇ ਜੁਗਤ ਕੀ ਆ ਅਵਰ ਕਾਜ ਤੇਰੇ ਕਿਤੇ ਨਾ ਕਾਮਿਲ, ਸਾਧ ਸੰਗਤ ਭਜ ਕੇਵਲ ਨਾਮ। ਭਜ ਕੇਵਲ ਨਾਮ ਨੂੰ ਵੀ ਪੰਜਵੇਂ ਪਾਤਸ਼ਾਹ ਨੇ ਜਿਹੜਾ ਦੱਸਿਆ ਵੀ ਇਹ ਧਰਮ ਵੀ ਇਹੋ ਕਹਿ ਰਿਹਾ, ਸਗਲ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਤੇ ਨਿਰਮਲ ਕਰਮ ਵੀ ਕੀ ਆ? ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲੇ ਕਰਨੀ। ਭਾਵ ਧਰਮੀ ਵੀ ਉਹ ਹੈ ਜਿਹੜਾ ਹਰ ਵੇਲੇ ਪ੍ਰਮਾਤਮਾ ਦਾ ਨਾਮ ਜਪਦਾ ਹੈ, ਉਹਦੇ ਹੁਕਮ ਤੇ ਰਜ਼ਾ ਵਿੱਚ ਰਹਿੰਦਾ ਹੈ ਤੇ ਉਹਨੂੰ ਹਰ ਵੇਲੇ ਯਾਦ ਰੱਖਦਾ ਹੈ ਤੇ ਆਪਣੇ ਜੀਵਨ ਵਿੱਚ ਵੀ ਉਹਨੂੰ ਧਾਰ ਕੇ ਰੱਖਦਾ। ਇਹ ਅਸਲ ਜਿਹੜਾ ਹੈ, ਇਹ ਧਰਮ ਹੈ। ਤੇ ਧਰਮ ਜਿਹੜਾ ਇੱਕ ਸਾਧਨ ਹੈ ਕਿਸੇ ਵੀ ਪਰਮਾਤਮਾ ਨੂੰ ਪਾਉਣ ਵਾਸਤੇ, ਭਾਵੇਂ ਧਰਮ ਕੋਈ ਵੀ ਹੋਵੇ। ਪਰ ਅਸੀਂ ਧਰਮੀ ਕਹਿੰਦੇ ਹਾਂ, ਪਰ ਹੈ ਨਹੀਂ ਧਰਮੀ, ਅਸੀਂ ਕੇਵਲ ਤੇ ਵਿਖਾਵੇ ਦੇ ਤੌਰ ਤੇ ਹਾਂ। ਇੱਥੇ ਹੁਣ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਉਪਦੇਸ਼ ਕੀਤਾ ਹੈ, ਉਹ ਕੀਤਾ ਹੈ ਵੀ ਜੇ ਆਪਾਂ ਬ੍ਰਾਹਮਣ ਹਾਂ ਤੇ ਉਹਨਾਂ ਵਿੱਚ ਸਾਨੂੰ ਜਨੇਊ ਪਾਇਆ ਜਾਂਦਾ ਹੈ, ਮੱਥੇ ਤੇ ਤਿਲਕ ਲਾਇਆ ਜਾਂਦਾ ਹੈ ਤੇ ਸਿਰ ਉੱਤੇ ਚੋਟੀ ਹੁੰਦੀ ਹੈ, ਭਾਵ ਬੋਦੀ ਹੁੰਦੀ ਹੈ, ਤੇ ਉਹਨਾਂ ਨੂੰ ਆਪਾਂ ਬ੍ਰਾਹਮਣ ਕਹਿੰਦੇ ਹਾਂ, ਧੋਤੀ ਬੰਨ੍ਹਦੇ ਨੇ। ਤੇ ਪਾਤਸ਼ਾਹ ਨੇ ਕਿਹਾ ਵੀ ਜੇ ਆਪਾਂ ਕੇਵਲ ਭੇਖ ਹੀ ਰੱਖਾਂਗੇ ਤੇ ਸਾਡਾ ਜੀਵਨ ਜਿਹੜਾ ਉਹ ਪ੍ਰਮਾਤਮਾ ਨੂੰ ਮਿਲਣ ਵਿੱਚ ਸਫਲ ਨਹੀਂ। ਕਿਉਂ ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤਿੰਨੀ ਜਨਮ ਜੂਏ ਹਾਰਿਆ। ਜਿਹੜੇ ਬਾਹਰੋਂ ਤੇ ਬੜੇ ਭੇਖੀ ਨੇ, ਨਿਰਮਲ ਨੇ, ਸੋਹਣੇ ਨੇ, ਧਰਮੀ ਨੇ, ਪਰ ਅੰਦਰ ਮਨ ਮੈਲਾ ਹੈ ਤੇ ਉਹ ਕਹਿੰਦੇ ਉਹਨਾਂ ਜਨਮ ਵਿਅਰਥ ਚਲਾ ਗਿਆ, ਭਾਵ ਪਰਮਾਤਮਾ ਨੂੰ ਮਿਲਣ ਵਿੱਚ ਉਹ ਸਫਲ ਨਹੀਂ ਹੋਏ। ਇੱਥੇ ਪਾਤਸ਼ਾਹ ਕਹਿ ਰਹੇ ਨੇ ਦਇਆ, ਵੀ ਜਦੋਂ ਗੁਰੂ ਨਾਨਕ ਦੇਵ ਸਾਹਿਬ 9 ਸਾਲ ਦੇ ਹੋਏ ਤੇ ਮਾਂ ਪਿਓ ਜਿਹੜੇ ਸੀ ਉਹਨਾਂ ਨੇ ਵੀ ਸੋਚਿਆ ਵੀ ਅਸੀਂ ਤਾਂ ਹਿੰਦੂ ਧਰਮ ਚੋਂ ਆ ਤੇ ਸਾਨੂੰ ਜਿਹੜਾ ਹੈ ਉਹ ਖੱਤਰੀ ਹੋਣ ਕਰਕੇ, ਖੱਤਰੀ ਕੀ ਬੇਦੀ ਹੁੰਦੇ, ਇਹ ਖੱਤਰੀ ਬੇਦੀ ਸਨ, ਬੇਦੀ ਜਿਹੜੇ ਵੇਦ ਪੜ੍ਹਾਉਂਦੇ ਸਨ ਲੋਕਾਂ ਨੂੰ, ਤੇ ਇਸ ਕਰਕੇ ਇਹਨਾਂ ਨੂੰ ਬੇਦੀ ਕਿਹਾ ਜਾਂਦਾ ਸੀ, ਬੇਦੀ ਜੋ ਵੇਦ ਪੜ੍ਹਾਵੇ। ਤੇ ਇਸ ਕਰਕੇ ਇਹਨਾਂ ਨੂੰ 9 ਸਾਲ ਦੇ ਹੋਏ ਤੇ ਪੰਡਿਤ ਨੂੰ ਸੱਦਿਆ ਕਿ ਤੁਸੀਂ ਆਪਣਾ ਜਨੇਊ ਤਿਆਰ ਕਰੋ ਤੇ ਗੁਰੂ ਨਾਨਕ ਦੇਵ ਸਾਹਿਬ ਨੂੰ ਜਨੇਊ ਪਾਇਆ ਜਾਵੇ। ਜਦੋਂ ਪੰਡਿਤ ਨੇ ਜਨੇਊ ਤਿਆਰ ਕੀਤਾ ਤੇ ਗੁਰੂ ਨਾਨਕ ਦੇਵ ਸਾਹਿਬ ਨੂੰ ਬੁਲਾਇਆ ਤੇ ਗੁਰੂ ਨਾਨਕ ਦੇਵ ਸਾਹਿਬ ਨੇ ਜਨੇਊ ਪਾਉਣ ਤੋਂ ਨਾਂਹ ਨਹੀਂ ਕੀਤੀ। ਉਹਨਾਂ ਕਿਹਾ, ਪੰਡਿਤ ਜੀ, ਮੈਂ ਜਨੇਊ ਪਾਉਣ ਨੂੰ ਤਿਆਰ ਹਾਂ, ਪਰ ਉਹ ਜਨੇਊ 'ਚ ਜੇ ਆਹ ਗੁਣ ਨੇ ਤੇ ਮੇਰੇ ਗਲ 'ਚ ਪਾ ਦੇ, ਤੇ ਉਹ ਤੇ ਮਨੁੱਖ ਧੰਨਤਾ ਦੇ ਯੋਗ ਹੋਣਗੇ ਜਿਨ੍ਹਾਂ ਦੇ ਗਲ ਵਿੱਚ ਇਹੋ ਜਿਹਾ ਜਨੇਊ ਹੈ ਜਿਹੜਾ ਨਾ ਟੁੱਟੇ, ਨਾ ਉਹਨੂੰ ਮੈਲਾ ਹੋਵੇ, ਨਾ ਗੰਦਾ ਹੋਵੇ, ਨਾ ਉਹ ਸੜੇ, ਤੇ ਇਹੋ ਜਿਹਾ ਜਨੇਊ ਜੇ ਤੇਰੇ ਕੋਲ ਹੈਗਾ ਤੇ ਮੇਰੇ ਗਲ ਪਾ ਦੇ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘਤ। ਇਹ ਪੰਡਿਤ ਜੀ, ਇਹਦੇ ਵਿੱਚ ਦਇਆ ਵਾਲਾ ਗੁਣ ਹੈਗਾ ਇਸ ਜਨੇਊ 'ਚ। ਜਿਸ ਬੰਦੇ ਨੇ ਜਨੇਊ ਪਾਇਆ ਉਹਦੇ ਅੰਦਰ ਦਇਆ ਵੀ, ਕਿਉਂ ਦਇਆ ਜਿਹੜਾ ਹੈ ਨਾ ਪਰਮਾਤਮਾ ਨੂੰ ਪਾਉਣ ਵਿੱਚ ਇੱਕ ਬਹੁਤ ਵੱਡਾ ਗੁਣ ਹੈ। ਮਹਾਰਾਜ ਕਹਿੰਦੇ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਇੱਕ ਜੀਅ ਉੱਤੇ ਜੇ ਦਇਆ ਕਰਦੀ ਹੈ, 68 ਤੀਰਥਾਂ ਜੇ ਦਾਨ ਪੁੰਨ ਕਰਦੇ ਤੇ ਇਸ਼ਨਾਨ ਕਰਦੇ, ਉਹਦਾ ਮਹੱਤਵ ਮਿਲਦਾ, ਐਡਾ ਵੱਡਾ ਗੁਣ ਆ। ਤੇ ਦਇਆ ਕੌਣ ਕਰਦਾ? ਜਿਹਦੇ ਅੰਦਰ ਪਰਮਾਤਮਾ ਵਸਦਾ। ਜਹਾਂ ਗਿਆਨ ਤਹਾਂ ਧਰਮ ਹੈ, ਝੂਠ ਤਹਾਂ ਪਾਪ, ਲੋਭ ਤਹਾਂ ਕਾਲ ਹੈ, ਖਿਮਾ ਤਹਿ ਆਪ।
ਕਿਉਂ? ਖਿਮਾ ਹੀ ਉਹ ਬੰਦਾ ਕਰੇਗਾ ਜੋ ਕਿਸੇ ਤੇ ਤਰਸ ਆਏਗਾ, ਤੇ ਉਹ ਜਿਹਦੇ ਅੰਦਰ ਪਰਮਾਤਮਾ ਵਸਦਾ ਉਹੀ ਖਿਮਾ ਕਰਦਾ, ਉਹ ਕਿਸੇ ਤੇ ਦਇਆ ਕਰਦਾ। ਇਸ ਕਰਕੇ ਪੈਂਦਾ ਦਇਆ ਦੀ ਕਪਾਹ ਹੋਵੇ, ਦਇਆ ਕਪਾਹ, ਸੰਤੋਖ ਸੂਤ, ਸੰਤੋਖ ਦਾ ਸੂਤ ਹੋਵੇ। ਤੇ ਸੰਤੋਖ ਵੀ ਜਿਹੜਾ ਹੈ, ਇਹ ਪਰਮਾਤਮਾ ਨੂੰ ਪਾਉਣ ਵਿੱਚ ਸਭ ਤੋਂ ਜ਼ਰੂਰੀ ਆ। ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ। ਜਿਹਦੇ ਅੰਦਰ ਸੰਤੋਖ ਆ, ਪਰਮਾਤਮਾ ਦਾ ਨਾਮ ਵੀ ਸਿਮਰਨ ਉਹੀ ਕਰੇਗਾ, ਪਰਮਾਤਮਾ ਨੂੰ ਯਾਦ ਵੀ ਉਹੀ ਕਰੇਗਾ। ਲੋਭੀ ਬੰਦਾ ਤੇ ਜਿਹੜਾ ਉਹ ਮਾਇਆ ਪਿੱਛੇ ਦੌੜੇਗਾ, ਉਹ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਉਹਨੂੰ ਉਹਦੇ ਵੱਲ ਧਿਆਨ ਵੀ ਨਹੀਂ ਉਹਦਾ ਲੱਗਦਾ। ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਸੰਤੋਖ, ਫਰੀਦ ਸਾਹਿਬ ਨੇ ਕਿਹਾ, ਸਬਰ ਇਹ ਸੁਭਾਉ ਜੇ ਤੂੰ ਬੰਦਾ ਦ੍ਰਿੜ ਕਰੇ, ਵਧ ਥੀਵੇ ਦਰਬਾਉ ਟੁੱਟ ਨਹੀਂ ਥੀਵੇ ਵਾੜਾ। ਕਹਿੰਦੇ ਜ਼ਿੰਦਗੀ ਦਾ ਮਨੋਰਥ ਹੀ ਸੰਤੋਖ ਹੈ। ਤੇ ਜੇ ਆਦਮੀ ਫਿਰ ਐਡਾ ਦਿਲ ਦਰਿਆ ਹੋ ਜਾਂਦਾ ਹੈ, ਦਿਆਲੂ ਹੋ ਜਾਂਦਾ ਹੈ, ਉਹ ਕਦੀ ਕਿਸੇ ਦਾ ਹੱਕ ਨਹੀਂ ਖੋਹੰਦਾ, ਸਗੋਂ ਦਿੰਦਾ ਹੈ ਕਿਸੇ ਨੂੰ, ਕਿਸੇ ਤੇ ਦਇਆ ਹੀ ਕਰਦਾ ਹੈ। ਤੇ ਦਇਆ ਵੀ ਤਾਂ ਹੀ ਹੁੰਦੀ ਜੇ ਅੰਦਰ ਸੰਤੋਖ ਹੋਵੇ, ਤੇ ਉਸ ਤੋਂ ਬਗੈਰ ਦਇਆ ਵੀ ਨਹੀਂ ਹੋ ਸਕਦੀ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਜਤ ਦੇ ਜਿਹੜੇ ਨੇ ਉਹ ਗੰਢਾਂ ਹੋਣ, ਭਾਵ ਆਪਣੇ ਗਿਆਨ ਇੰਦਰੀਆਂ ਨੂੰ ਕੰਟਰੋਲ ਕਰਨਾ। ਜਿਹੜਾ ਜਤੀ ਹੈ, ਉਹਦਾ ਆਪਣੇ ਗਿਆਨ ਇੰਦਰੀਆਂ ਤੇ ਉਹਦਾ ਮਨ ਦਾ ਕੰਟਰੋਲ ਹੁੰਦਾ ਹੈ ਕਿ ਉਹ ਮਨ ਨੂੰ ਭੜਕਾਉਂਦੀਆਂ ਸਾਡੇ ਗਿਆਨ ਇੰਦਰੇ ਨੇ। ਤੇ ਜਿਵੇਂ ਕਬੀਰ ਸਾਹਿਬ ਨੇ ਕਿਹਾ, ਮੂੰਦ ਲੀਏ ਦਰਵਾਜ਼ੇ, ਵਾਜੇ ਅਨਹਦ ਵਾਜੇ। ਜੇ ਆਪਾਂ ਆਪਣੇ ਦਰਵਾਜ਼ੇ ਕੀ ਆ, ਨੌ ਦਰਵਾਜ਼ੇ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਕਹੇ, ਸਾਰੇ ਸਾਡੇ ਇੰਦਰੇ ਨੇ। ਇਹ ਸਾਨੂੰ ਭੜਕਾਉਂਦੇ ਨੇ, ਮਨ ਨੂੰ ਭੜਕਾਉਂਦੇ ਨੇ। ਅੱਖ ਨੇ ਵੇਖਿਆ ਤੇ ਮਨ ਭੜਕ ਪਿਆ, ਕੰਨ ਨੇ ਸੁਣਿਆ ਤੇ ਮਨ ਭੜਕ ਪਿਆ, ਕਿਸੇ ਨੇ ਗਾਲ ਕੱਢੀ ਜਾਂ ਨਿੰਦਿਆ ਕੀਤੀ ਤੇ ਮਨ ਉਸੇ ਵੇਲੇ ਕ੍ਰੋਧ 'ਚ ਆ ਜਾਂਦਾ ਹੈ, ਕੋਈ ਗਲਤ ਕੰਮ ਕਰ ਦਿੰਦਾ ਹੈ। ਭਾਵ ਮਨ ਨੂੰ ਇਹ ਇੰਦਰੇ ਭੜਕਾਉਂਦੇ ਨੇ। ਇਸ ਕਰਕੇ ਫਰੀਦ ਸਾਹਿਬ ਨੇ ਕਿਹਾ ਵੀ ਅਸੀਂ ਅੱਜ ਹੀ ਪਰਮਾਤਮਾ ਨੂੰ ਮਿਲ ਸਕਦੇ ਹਾਂ ਜੇ ਆਪਾਂ ਆਪਣੇ ਇੰਦਰੀਆਂ ਨੂੰ ਕੰਟਰੋਲ 'ਚ ਕਰੀਏ। ਫਰੀਦਾ ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੁੰਜੜੀਆਂ ਮਨੋਂ ਮਚਿੰਦੜੀਆਂ। ਇਹ ਜਿਹੜਾ ਇੰਦਰੀਆਂ ਨੂੰ ਆਪਾਂ ਕੰਟਰੋਲ ਕਰ ਲਈਏ, ਜਿਹੜੇ ਮਨ ਨੂੰ ਭੜਕਾਉਂਦੀਆਂ ਨੇ, ਉਹਨਾਂ ਦੇ ਤੇ ਅੱਜ ਹੀ ਅਸੀਂ ਪਰਮਾਤਮਾ ਨੂੰ ਮਿਲ ਸਕਦੇ ਹਾਂ। ਇਸ ਕਰਕੇ ਜਤ ਜਿਹੜਾ ਹੈ, ਦਇਆ ਵੀ ਜ਼ਰੂਰੀ ਹੈ, ਸੰਤੋਖ ਵੀ ਜ਼ਰੂਰੀ ਹੈ, ਤੇ ਜਤ ਵੀ, ਜਤ ਦੀਆਂ ਗੰਢਾਂ ਹੋਣ ਤੇ ਸਤ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਤੇ ਜਿਹੜਾ ਵਟ ਆ ਉਹ ਸਤ ਦਾ ਭਾਵ, ਉਹ 'ਚ ਦਇਆ ਕਰਕੇ ਤੇ ਉਹਨੂੰ ਫਿਰ ਇੱਕ ਦਾਨੀ ਹੋਣ ਦਾ ਭਾਵ ਕਿਸੇ ਨੂੰ ਆਪਣੇ ਦਹਾਂ ਨਹੁੰਆਂ ਦੀ ਕਿਰਤ ਵਿੱਚੋਂ ਕੋਈ ਦਸਵੰਧ ਕੱਢਣ ਦਾ, ਕਿਸੇ ਨੂੰ ਦੇਣ ਦਾ ਜਿਹੜਾ ਉਹ ਵੀ ਸੁਭਾਅ ਉਹਦੇ ਮਨ 'ਚ ਸੋਚ ਹੋਵੇ, ਤਾਂ ਕਹਿੰਦੇ ਉਹ ਬੰਦਾ ਅਸਲੀ ਇਸ ਪੰਡਤ ਹੈ, ਉਹ ਜਨੇਊ ਧਾਰਨ ਦਾ ਜਿਹੜਾ ਹੱਕਦਾਰ ਹੈ। ਇਸੇ ਤਰ੍ਹਾਂ ਜੇ ਆਪਣਾ ਬਾਕੀ ਧਰਮਾਂ 'ਚ ਨੇ, ਜਿਹੜੇ ਵੀ ਉਹਨਾਂ ਨੇ ਧਾਰਮਿਕ ਚਿੰਨ੍ਹ ਪਹਿਨੇ ਨੇ, ਪਰ ਜੇ ਉਹਨਾਂ 'ਚ ਚਾਰ ਗੁਣ ਨਹੀਂ, ਦਇਆ ਨਹੀਂ ਹੈਗੀ, ਤੇ ਸੰਤੋਖ ਨਹੀਂ ਹੈਗਾ, ਜਤ ਨਹੀਂ ਤੇ ਸਤ ਨਹੀਂ ਹੈਗਾ, ਉਹ ਧਰਮੀ ਨਹੀਂ, ਕਹਿਣ ਨੂੰ ਧਰਮੀ ਨੇ, ਭੇਖੀ ਧਰਮੇ ਨੇ। ਹੁਣ ਜਿਸ ਤਰ੍ਹਾਂ ਸਾਡੇ ਸਿੱਖਾਂ ਦੇ ਵਿੱਚ ਪੰਜ ਕਕਾਰਾਂ ਦੀ ਜਿਹੜਾ ਅੰਮ੍ਰਿਤਧਾਰੀ ਆ, ਉਹਦੀ ਨਿਸ਼ਾਨੀ ਆ ਪੰਜ ਕਕਾਰ। ਇਹ ਜਿਹੜੇ ਕਕਾਰ ਨੇ, ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਐਵੇਂ ਨਹੀਂ ਕਕਾਰ ਬਣਾਏ। ਇਹ ਸਾਡੇ ਇੰਦਰੀਆਂ ਨੂੰ ਸਾਨੂੰ ਯਾਦ ਕਰਾਉਂਦੇ ਨੇ ਵੀ ਇਹਨਾਂ ਇੰਦਰੀਆਂ ਨੂੰ ਰੋਕ ਕੇ ਰੱਖਣਾ। ਹੱਥ ਜਿਹੜਾ ਉੱਤੇ ਕੜਾ ਹੈ, ਉਹ ਸਾਨੂੰ ਇਸ ਗੱਲ ਦੀ ਯਾਦ ਦਿਵਾਉਂਦਾ ਹੈ ਵੀ ਸੱਜੇ ਹੱਥ ਤੇ ਆ ਵੀ ਜਦੋਂ ਕੋਈ ਕਰਮ ਕਰਨਾ ਹੈ, ਉਹ ਪਰਮਾਤਮਾ ਨੂੰ ਯਾਦ ਕਰਕੇ ਉਹਦੇ ਹੁਕਮ ਅਨੁਸਾਰ ਕਰਨਾ, ਗੁਰਮਤਿ ਮੁਤਾਬਕ ਕਰਨਾ ਹੈ, ਐਵੇਂ ਨਹੀਂ ਕਰਨਾ ਕੋਈ। ਕਿਰਪਾਨ ਜਿਹੜੀ ਹੈ, ਉਹ ਆਪਣੇ ਰੱਖਿਆ ਵਾਸਤੇ, ਕਿਉਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਕਿ ਜ਼ੁਲਮ ਸਹਿਣਾ ਜਿਹੜਾ ਇਹ ਵੀ ਪਾਪ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਜਿੰਨੀਆਂ ਲੜਾਈਆਂ ਨੇ, ਜ਼ਰ ਜ਼ੋਰ ਜ਼ਮੀਨ ਕਰਕੇ ਨਹੀਂ ਹੈ, ਉਹਨਾਂ ਦੀਆਂ ਜ਼ੁਲਮ ਦਾ ਸਹਿਣਾ ਜਿਹੜਾ ਸੀ ਉਹ ਪਸੰਦ ਨਹੀਂ ਸੀਗਾ ਕਰਦੇ। ਉਹ ਉਹਨਾਂ ਦੇ ਜ਼ੁਲਮ ਨੂੰ ਟਾਕਰਾ ਕਰਨ ਵਾਸਤੇ ਉਹਨਾਂ ਨੇ ਕਿਹਾ ਵੀ ਆਦਮੀ ਜਿਹੜਾ ਹਥਿਆਰਬੰਦ, ਭਾਵ ਉਹ 'ਚ ਸ਼ਕਤੀ ਹੋਣੀ ਚਾਹੀਦੀ ਹੈ, ਹਥਿਆਰ ਹੋਣਾ ਚਾਹੀਦਾ ਤਾਂ ਕਿ ਉਹ ਜ਼ੁਲਮ ਦਾ ਟਾਕਰਾ, ਆਪਣੀ ਸਵੈ ਰੱਖਿਆ ਜਿਹੜੀ ਆ ਉਹ ਕਰ ਸਕੇ। ਇਸ ਤਰ੍ਹਾਂ ਕੇਸ ਨੇ, ਇਹ ਕੁਦਰਤੀ ਵੀ ਆ। ਮਹਾਰਾਜ ਨੇ ਜਿੰਨੇ ਵੀ ਸਾਡੇ ਭਾਰਤੀ ਜਿਹੜਾ ਸੰਸਕ੍ਰਿਤੀ ਦੇ ਮੁਤਾਬਕ, ਭਾਵੇਂ ਕੋਈ ਹਿੰਦੂ ਸੀ, ਭਾਵੇਂ ਕੋਈ ਮੁਸਲਮਾਨ ਸੀ, ਭਾਵੇਂ ਕੋਈ ਸਿੱਖ ਸੀ, ਸਾਰੇ ਜਿਨ੍ਹਾਂ ਦੇ ਕੇਸ ਹੁੰਦੇ, ਪੁਰਾਣੇ ਜਿੰਨੇ ਰਿਸ਼ੀ ਮੁਨੀ ਨੇ ਸਾਰਿਆਂ ਦੇ ਕੇਸ ਹੁੰਦੇ ਸੀ। ਇਹ ਪਰੰਪਰਾ ਹੈ, ਪੱਗ ਵੀ ਬੰਨ੍ਹਦੇ ਸਨ। ਤੋ ਇਸ ਕਰਕੇ ਇਹਨਾਂ ਦੀ ਰੱਖਿਆ ਵਾਸਤੇ ਉਹ ਪੱਗ ਵੀ ਧੁੱਪ ਛਾਂ ਤੋਂ ਜਿਹੜਾ ਇਹਨਾਂ ਨੂੰ ਬਚਾਅ ਹੁੰਦੀ, ਕਿਉਂ ਕਾਲੇ ਰੰਗ ਦੇ ਕੇਸ ਜਿਹੜੇ ਨੇ ਇਹਨਾਂ ਨੂੰ ਧੁੱਪ ਵੀ ਜ਼ਿਆਦਾ ਲੱਗਦੀ ਹੈ, ਠੰਡ ਵੀ ਜ਼ਿਆਦਾ ਲੱਗਦੀ ਹੈ। ਇਸ ਕਰਕੇ ਇਹ ਗੁੱਡ ਕੰਡਕਟਰ ਨੇ, ਇਸ ਕਰਕੇ ਇਹਨਾਂ ਦੀ ਸੰਭਾਲ ਵੀ ਹੈ। ਤੇ ਕਛਹਿਰਾ ਉਹ ਸਾਡਾ ਜੱਤ ਦੀ ਨਿਸ਼ਾਨੀ ਹੈ, ਉਹ ਸਾਨੂੰ ਹਮੇਸ਼ਾ ਸੁਚੇਤ ਕਰਦਾ ਹੈ ਕਿ ਤੂੰ ਜੱਤ ਵਿੱਚ ਰਹਿਣਾ ਹੈ, ਆਪਣੇ ਇੰਦਰੀਆਂ ਨੂੰ ਕੰਟਰੋਲ ਕਰਕੇ ਰੱਖਣਾ ਹੈ। ਇਸ ਕਰਕੇ ਜਿਹੜੇ ਪੰਜੇ ਕਕਾਰ ਨੇ, ਕੰਘਾ ਸਾਡੇ ਕੇਸਾਂ ਦੀ ਸੰਭਾਲ ਵਾਸਤੇ ਕੰਘੇ ਦਾ ਹੋਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਫਿਰ ਜੜਾਵਾਂ ਪੈ ਜਾਂਦੀਆਂ ਨੇ ਤੇ ਵਾਲ ਵੀ ਜਿਹੜੇ ਉਹ ਸਾਫ਼ ਨਹੀਂ ਹੁੰਦੇ। ਇਸ ਕਰਕੇ ਸਾਨੂੰ ਇਹਨਾਂ ਕਕਾਰਾਂ ਦੀ ਜ਼ਰੂਰ, ਇਹ ਬਿਨਾਂ ਮਤਲਬ ਤੋਂ ਨਹੀਂ, ਬੜੇ ਸੋਚ ਵਿਚਾਰ ਕੇ ਗੁਰੂ ਸਾਹਿਬ ਨੇ ਪੰਜ ਕਕਾਰ ਦਿੱਤੇ ਸੀ। ਪਰ ਇਹ ਜਿਹੜੇ ਕਕਾਰ ਨੇ ਉਹਨਾਂ ਦੇ ਨਾਲ ਇਹ ਸਾਡੇ ਇੰਦਰੀਆਂ ਨੂੰ ਕੰਟਰੋਲ ਕਰਨ ਵਾਸਤੇ ਨੇ, ਪਰ ਜਿਹੜਾ ਮਨ ਨੂੰ ਕੰਟਰੋਲ ਕਰਨਾ ਹੈ ਉਹਦੇ ਵਾਸਤੇ ਸਾਡੇ ਚੋਂ ਦਇਆ, ਜਤ, ਸਤ ਤੇ ਇਹ ਸਾਡੇ 'ਚ ਸੰਤੋਖ, ਇਹ ਸਾਰੇ ਗੁਣ ਹੋਣੇ ਚਾਹੀਦੇ ਆ। ਤਾਂ ਅਸੀਂ ਜਿਹੜੇ ਅੱਛੇ ਅੰਮ੍ਰਿਤਧਾਰੀ ਹਾਂ, ਤਾਂ ਫਿਰ ਉਸ ਅੰਮ੍ਰਿਤਧਾਰੀ ਜਿੱਥੇ ਵੀ ਜਾਏਗਾ ਉਹਨੂੰ ਇੱਜ਼ਤ ਮਾਣ ਤੇ ਸਤਿਕਾਰ ਮਿਲੇਗਾ। ਜੇ ਕੋਈ ਪੰਡਿਤ ਹੋਏਗਾ ਜਿਹਦੇ 'ਚ ਇਹ ਗੁਣ ਹੋਣਗੇ, ਉਹਦਾ ਵੀ ਸਾਰੇ ਸਤਿਕਾਰ ਤੇ ਇੱਜ਼ਤ ਮਾਣ ਕਰਨਗੇ, ਕਿਉਂ ਉਹ ਇਹਨਾਂ ਗੁਣਾਂ ਦਾ ਧਾਰਨੀ ਹੈ। ਹੁਣ ਇਸ ਗੁਰੂ ਨਾਨਕ ਦੇਵ ਸਾਹਿਬ ਦੇ ਉਪਦੇਸ਼ ਤੋਂ ਆਪਾਂ ਸਿੱਖਿਆ ਇਹ ਲੈਣੀ ਆ, ਅਸੀਂ ਵਿਖਾਵੇ ਦੇ ਧਰਮੀ ਨਹੀਂ ਬਣਨਾ। ਆਪਾਂ ਜੇ ਇਹ ਧਰਮਾਂ ਵਾਲੇ ਆਪਣਾ ਪਹਿਰਾਵਾ ਕੀਤਾ ਹੈ ਤੇ ਸਾਡੇ 'ਚ ਦਇਆ, ਸੰਤੋਖ, ਜਤ ਤੇ ਸਤ ਦੇ ਗੁਣ ਸਾਡੇ 'ਚ ਹੋਣੇ ਚਾਹੀਦੇ ਆ, ਤਾਂ ਕਿ ਅਸੀਂ ਉਸ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕੀਏ, ਸਾਡਾ ਜੀਵਨ ਸਫਲਾ ਹੋ ਸਕੇ। ਇਹਨਾਂ ਲਫ਼ਜ਼ਾਂ ਨਾਲ ਜਾ ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।